ਹੈਲੋ, ਹੈਲੋ। ਹਾਂ, ਡਾਲਰ ਨੂੰ ਚਾਅ ਚੜ ਗਿਆ ਮੇਰੇ ਆਉਣ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਡੋਲੂ ਨੂੰ ਚਾਅ ਚੜ ਗਿਆ ਮੇਰੇ ਆਉਣ ਦਾ।
ਹੋਰ
ਡਾਲਰ ਓਏ, ਕਾਕੇ ਓਏ, ਉਰੇ ਆ, ਆ ਜਾਓ, ਆ ਜਾਓ, ਆ ਜਾਓ। ਕਾਕਾ, ਕਾਕਾ, ਇਹ ਪਿਆਰਾ ਬੱਚਾ, ਆ ਜਾ ਪੁੱਤ। ਲਈ ਜਾਂਦਾ ਨਜ਼ਾਰੇ, ਛਤਰੀ ਲਾ ਕੇ ਮੀਂਹ ਵਿੱਚ ਬੈਠਾ।
ਗਰਮੀ।
ਮਿੱਠੂ, ਮਿੱਠੂ, ਦੋ ਛਤਰੀਆਂ ਲਾ ਕੇ ਬੈਠਾ। ਮਿੱਠੂ, ਮਿੱਠੂ, ਭੁੱਲ ਗਿਆ ਓਏ ਤੂੰ ਮੈਨੂੰ? ਮਿੱਠੂ, ਬੋਲੋ ਮਿੱਠੂ, ਮਿੱਠੂ, ਮਿੱਠੂ ਓਏ।
ਪਤਾ ਨਹੀਂ ਏਸੀ ਦੀ ਠੰਡ ਚੜ੍ਹ ਗਈ ਬਾਹਰ।
ਸੂਟ ਹੀ ਆ ਮੰਮੀ ਤੇਰਾ, ਵੇਖ ਲੈ।
ਸਰੀਰ ਤਪਦਾ ਜਾਂ ਨਹੀਂ ਜਾਂਦਾ।
ਆਹ ਸੂਟ ਜਿਹੜਾ ਤਿੰਨ ਸੂਟ ਕਹਿੰਦੀ ਸੀ ਨਾ ਮੈਂ ਤੁਹਾਨੂੰ ਲਿਆਂਦੇ, ਇੱਕ ਮੰਮੀ ਦਾ। ਹੁਣ
ਨਹੀਂ ਤੇ ਤੇਰੇ ਜਿਹੜੇ ਤੇਰੇ ਹੈਡ ਮਾਸਟਰ ਉਹ ਤੈਨੂੰ ਕਹਿੰਦੇ ਨਹੀਂ ਕੁਛ? ਹੂੰ। ਤੂੰ ਫਿਰ ਸਾਰੇ ਸਕੂਲ ਦਾ ਗੇੜਾ ਕੱਢਦਾ ਉਹਨਾਂ ਨੂੰ? ਤੇਰੇ ਦੋਸਤਾਂ ਨੂੰ ਮਿਲਦਾ ਉਹਨਾਂ ਨੂੰ? ਤੇਰੇ ਤੇਰੇ ਫਰੈਂਡ ਕਿੰਨੇ, ਉਹਨਾਂ ਨੂੰ ਮਿਲ ਮਿਲਣ ਜਾਂਦਾ ਉਹਨਾਂ ਫਰੈਂਡ ਨੂੰ? ਹੈਂ? ਤੇਰੇ ਫਰੈਂਡ ਕਾਹਦੇ ਤੇ ਜਾਂਦੇ, ਵੈਨ ਤੇ? ਤੇ ਤੂੰ ਵੀ ਵੈਨ ਤੇ ਜਾਂਦਾ? ਹਾਂ। ਹੈਂ?
ਬੋਲਣ ਤੇ ਜਾਣਾ ਮੈਂ ਮੋਟਰਸਾਈਕਲ ਤੇ ਕਿੱਦਾਂ?
ਮੋਟਰਸਾਈਕਲ ਤੇ।
ਤੇ ਲੈ ਕੇ ਕੌਣ ਆਉਂਦਾ ਤੈਨੂੰ?
ਤੇ ਲੈ ਕੇ ਕੌਣ ਆਉਂਦਾ ਫਿਰ ਤੈਨੂੰ? ਮੰਮਾ। ਅੱਛਾ, ਠੀਕ ਹੈ, ਵੈਰੀ ਗੁੱਡ।
ਇੰਟਰਵਿਊ ਹੋਈ ਜਾਂਦਾ ਪੁੱਤ ਤੇਰਾ, ਠੀਕ ਆ?
ਠੀਕ ਹੈ। ਫਿਰ ਕੀ ਪੜ੍ਹਾਉਂਦੇ ਉੱਥੇ?
ਓਕੇ।
ਏ ਬੀ ਸੀ ਪੜ੍ਹਾਉਂਦੇ
ਸੁਣਾ ਦੋ, A for apple, B for ball ਸੁਣਾ।
ਹੈਂ? ਆ ਗਿਆ A B C? A B C ਸੁਣਾਓ। A for apple, B for bat, C for cat. ਤੂੰ ਸੁਣਾ। D for dog, E for egg. ਤੂੰ ਸੁਣਾ ਫਿਰ ਤੈਨੂੰ ਵਨ ਟੂ ਥ੍ਰੀ ਸੁਣਾ ਦੇ ਫਿਰ।
ਵਨ ਟੂ ਥ੍ਰੀ ਸੁਣਾ ਦੇ। ਵਨ ਟੂ ਥ੍ਰੀ,
ਅੱਗੇ
ਵਨ ਟੂ ਥ੍ਰੀ, ਵਨ ਟੂ ਥ੍ਰੀ।
ਅੱਗੇ। ਓਏ ਓਏ ਜਪ,
ਦਿਨ ਰਾਤ ਇੱਕੋ ਜਿਹਾ ਹੋਇਆ ਪਿਆ।
ਉਰੇ ਆ। ਕੀ ਹੋਇਆ? ਨਿੱਕਾ ਤਾਂ ਨਹੀਂ
ਖੜੇ ਹੋ ਜਾਓ, ਖੜੇ ਹੋ ਜਾਓ।
ਦੇਖੀ, ਵੇਖੀ, ਨਿੱਕਾ ਤਾਂ ਨਹੀਂ
ਨਹੀਂ ਆ ਰਹੇ, ਕੋਲ ਹੀ ਆ।
ਐਂ ਲੱਗੇ ਜਿਵੇਂ ਇੱਦਾਂ ਇੱਧਰ। ਕਿੱਕਲੀ ਕਿੱਕਲੀ ਦਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ। ਕਿੱਕਲੀ ਦਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ।
ਹਾਂ।
ਅੱਛਾ।
ਚਿੱਟੀ ਤਰੀਕ ਦੀ ਪੱਤਰਿਆਂ ਵਾਲੇ ਘੋੜੇ ਆਏ।
ਪੱਤਰਿਆਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ,
ਨਿਕਲ ਵਾਲਿਆ ਤੇਰੀ ਵਾਰੀ।
ਤੇਰੀ ਵਾਰੀ।
ਤੈਨੂੰ ਵੀ ਆਉਂਦਾ ਕਹਿੰਦਾ, ਤੈਨੂੰ ਵੀ ਆਉਂਦਾ ਹੈਗਾ।
ਹੈਂ?
ਤੂੰ ਕਿੱਥੇ ਜਾਂਦੇ ਹੋ?
ਉਹ ਕਿੱਥੇ ਚੱਲਿਆ? ਮੈਂ ਆਪਾਂ ਜੀ।
ਲਓ ਜੀ, ਜਪਜੋਤ ਕੋਲ ਤਾਂ ਸ਼ਰਾਰਤਾਂ ਨੇ ਆ ਕੇ ਨਾਨਕੇ ਪਿੰਡ, ਨਾਨਕੇ ਸਿਟੀ ਆ ਕੇ ਸ਼ਰਾਰਤਾਂ ਤੇ ਲੱਗਾ ਹੋਇਆ। ਪੁੱਤ ਨਾ ਸੁੱਚਾ ਨਾ ਔਨ ਕਰੀ ਜਾਓ, ਇਹਦਾ ਇਹੀ ਕੰਮ ਆ, ਸੁੱਚਾ ਔਨ ਕਰ ਲਓ, ਬੰਦ ਕਰ ਲਓ, ਬਸ ਆਹ ਕੁਛ ਹੀ ਕਰਦਾ ਰਹਿੰਦਾ। ਸਾਰੇ ਬਾਹਰ ਬੈਠੇ, ਮੈਂ ਤਾਂ ਜਪਜੋਤ ਆਏ ਆ ਅੰਦਰ ਤੇ ਉਡੀਕ ਕਰ ਰਹੇ ਆ ਆਪਣੇ, ਆ ਰਹੇ ਨੇ ਭੈਣ, ਜੀਜਾ ਜੀ ਤੇ ਬੱਚੇ। ਤੇ ਚਲੋ ਜੀ, ਮਿਲਦੇ ਆ ਫਿਰ ਤੋਂ ਬਾਅਦ ਉਹਨਾਂ ਨੂੰ। ਸ਼ੂਟ ਕਰਨਾ ਆਇਆ ਸੀ ਅਸੀਂ।
ਹਾਂ ਦੀਆਂ ਕਿਵੇਂ ਹੋ?
ਕਿੱਥੇ ਗਿਆ ਓਏ?
ਨੀ ਨੀਟੂ, ਆਜੋ ਆਜੋ ਨਵਰੀਤ,
ਨਾ ਯਾਰ, ਕਿਉਂ
ਚੱਲ ਆਜੋ, ਇਹਨੂੰ ਲੈ ਕੇ ਆਓ ਉੱਥੇ ਪੰਜੋਤ ਜਪਜੋਤ ਕੋਲ ਖੜਾ ਹੀ ਹੈ।
ਲੜ ਗਈ ਹੋ?
ਆਜੋ, ਲੈ ਬਈ ਦੀਦੀ ਲਿਆ ਸਾਡੀ, ਬੋਲਦੇ ਨੀ, ਦੀਦੀ ਲਿਆ ਸਾਡੀ, ਅੰਦਰ ਲਿਆ ਦੀਦੀ, ਦੀਦੀ ਲਿਆਓ ਬਈ ਸਾਡੀ ਦੀਦੀ ਲਿਆਓ।
ਨਹੀਂ, ਬਾਹਰਲੇ ਮੁਲਕ ਨਹੀਂ।
ਤੈਨੂੰ ਕਿਹਨੇ ਦੱਸਿਆ?
ਹੈ ਕੀ ਕਰੇ ਕੀ?
ਇਹ ਇਹ ਤਾਂ ਮੈਨੂੰ ਤਾਂ ਕਹੀ ਜਾਂਦੇ ਮੈਂ ਚੰਡੀਗੜ੍ਹ ਚੱਲਿਆ।
ਪਾਪਾ ਨੇ। ਕੋਨੀ ਬਾਹਰਲੇ ਮੁਲਕ ਚੱਲਿਆ।
ਹਾਏ।
ਕੀੜੀ ਕਰਤੀ ਕੀੜੀ।
ਅੱਜ ਤਿੰਨ ਵਜੇ ਦੀ ਫਲਾਈਟ।
ਹੂੰ, ਤੇ ਤੂੰ ਹੀ
ਮੈਂ ਮੈਂ
ਤੂੰ ਕੀ ਕਹਿਣਾ ਹੁਣ?
ਚਲੇ ਜਾ ਮੈਂ ਨਾਲ।
ਮੈਂ
ਚੁੱਪ।
ਇੱਥੇ
ਆ ਜਾ, ਭੈਣ ਨਾਲ ਪਲੇ ਕਰੋ।
ਤਾਂ ਬਹਿ ਜਾਓ।
ਆ ਜਾਓ ਇੱਧਰ ਆਓ, ਭੈਣ ਨਾਲ ਬਿਠਾਵਾਂ। ਆ ਜਾਓ, ਭੈਣ ਨਾਲ ਪਲੇ ਕਰੋ।
ਆ ਜਾ।
ਆ ਜਾ, ਭੈਣ ਨਾਲ ਪਲੇ ਕਰ ਲਓ। ਬਾਈ ਇੱਧਰੋਂ ਆਇਆ, ਭੈਣ ਨਾਲ ਪਲੇ ਕਰੀਏ। ਮੇਰੇ ਆਪ ਹੈਲੋ ਕਰ ਲਓ ਦੀਦੀ ਨਾਲ। ਹੈਲੋ ਦੀਦੀ।
ਹੈਂ ਕਰਦੀ ਓਏ।
ਵਾਓ, ਕਿੰਨੇ ਪਿਆਰੇ ਲੱਗਦੇ ਭੈਣ ਭਾਈ। ਵਾਓ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰ ਦੋ ਦੀਦੀ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੀਦੀ। ਦੀਦੀ ਸਤਿ ਸ਼੍ਰੀ ਅਕਾਲ ਕਰ ਦੋ ਵੀ ਇਹਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬੁਲਾ ਦੋ।
ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ।
ਬੁਲਾਉਂਦੀ ਐ।
ਆ ਭੈਣ ਵੇਖ ਜਾ ਤੂੰ।
ਛੁੱਟੀਆਂ ਵਾਲੇ।
ਹਾਂਜੀ, ਤੁਸੀਂ ਕੀ ਕਹਿੰਦੇ ਹੋ? ਤੁਹਾਨੂੰ ਨਹੀਂ ਚਾਹੀਦੀ ਮੰਮਾ? ਅੱਜ ਗੁੱਸੇ ਹੋ ਗਿਆ।
ਇਹਨੂੰ ਅੱਗੇ
ਇੱਧਰ ਆਇਆ, ਇੱਧਰ ਕੀ ਆ? ਟੂਟੂ, ਟੂਟੂ ਨੂੰ ਮਾਰਨਾ ਨਹੀਂ ਪੁੱਤ।
ਦੂਰ ਦਾ ਬੈਠਾ ਆ ਬਈ ਦੂਰ।
ਟੂਟੂ ਆ। ਥੱਲੇ ਰੱਖੋ ਮੰਮਾ ਦੀ ਚੱਪਲ। ਨਹੀਂ ਮੰਮਾ, ਚੱਪਲ ਗੁੰਮ ਜੂਗੀ ਫਿਰ।
ਵਿਨਰ।
ਦੀਦੀ ਆ ਗਈ, ਉਹ ਦੀਦੀ ਆ ਗਈ ਆ।
ਹਾਂ ਕਰ ਦੋ ਇੱਕ ਦੂਜੇ ਨੂੰ, ਹਾਂ ਕਰ ਦੋ, ਹਾਂ ਕਰ ਦੋ,
ਹਾਂ ਕਰ ਲਓ, ਹਾਂ।
ਆ ਕਰ ਬੱਬੀ ਵਾਲੋ।
ਹਾਂ ਕਰੋ, ਹਾਂ ਹਾਂ ਕਰੋ।
ਉਹ ਨਹੀਂ ਉਹ
ਉਹ ਡਰਦਾ ਹੀ ਆ ਉਹ ਤਾਂ।
ਡਰਦਾ ਬੜਾ।
ਨਵੀਤ, ਨਵੀਤ।
ਓਹੋ, ਜਦੋਂ ਤੇ ਇਹ ਸੁੱਚ ਕੋਲ ਆ ਜਾਂਦੀ ਆ, ਇਹ ਭੱਜ ਜਾਂਦਾ, ਜਦ ਦਾਲ ਆ ਜਾਂਦੇ ਆ।
ਪਹਿਲੀ ਬਾਲ।
ਇਹ ਸੁੱਚਾਂ ਦੇ ਦਾਲ ਆਉਂਦੇ ਤਾਂ ਜਣੇ।
ਮਾਸੀ ਨੂੰ ਹੱਥ ਕਰਦੇ ਨਵੀਤ।
ਹਾਂ ਕਰਦੇ ਮੈਨੂੰ।
ਵੀਰ ਜੀ ਨੇ ਕਰਨੀ ਆ ਇਹ। ਉਹ ਭਰਾਵਾ ਹਾਂ ਕਰਾ ਲਾ, ਨਹੀਂ ਤੇ ਧੱਕਿਆ।
ਹਾਂ ਕਰਾ ਲਾ, ਹਾਂ ਹਾਂ, ਉਹਦੇ ਕਰਦੇ, ਹਾਂ ਕਰਦੇ, ਭੈਣ ਦੇ ਹਾਂ ਕਰਦੇ, ਕਰਦੇ, ਹਾਂ ਕਰਦੇ।
ਸੂਟ ਸੋਹਣਾ ਤੇਰਾ ਵਾ, ਕਿੱਥੋਂ ਲਿਆਇਆ?
ਉਹ ਨਹੀਂ ਭੈਣੇ, ਅੱਜ ਸਵੇਰ ਦਾ ਪਹਿਲਾਂ ਫੋਨ ਤੇ ਸਾਰਿਆਂ ਨੂੰ ਦੱਸ ਕੇ ਟਿਆ।
ਲੈ ਕੈਮਰਾ ਯਾਦ।
ਤੇ ਤੂੰ ਪਹਿਲਾਂ ਬਣਾ ਲਈ ਜਿਹੜੀ ਕਲਿੱਪ, ਉਹ 'ਚ ਵੀ ਤੇ ਤੂੰ ਹੀ ਆ, ਉਹ 'ਚ ਭੂਤ ਆ ਤੇਰਾ।
ਕਿਹੜੀ ਆ ਗਈ?
ਕਿੱਥੇ ਆ? ਥੱਲੇ ਬੈਠਾ।
ਮੈਨੂੰ ਬੜੀ ਆਪ ਮੈਨੂੰ ਤਾਂ ਬੜੀ ਸ਼ਰਮ ਜਿਹੀ ਆਉਂਦੀ।
ਤੈਨੂੰ
ਇਹ ਪਤਾ ਨੀ ਕਿਵੇਂ ਬਣਾ ਲਓ ਲੈ।
ਮੈਨੂੰ ਪਹਿਲਾਂ ਪਹਿਲਾਂ ਮੈਨੂੰ ਵੀ ਆਉਂਦੀ ਸੀ, ਆਉਂਦੀ ਆਉਂਦੀ।
ਮੈਂ ਇਹਦਾ ਕਿਤੇ ਫੋਟੋ ਖਿੱਚਣੀ ਨਾ, ਮੈਂ ਤੇ ਮਾਰ।
ਇਹ ਫੋਟੋ ਨਹੀਂ ਖਿੱਚਦੇ, ਮਸਾਂ ਹੀ ਮੈਂ ਜਾਊਂਗੀ। ਆਏ ਫੋਟੋ ਹੀ ਖਿੱਚ ਤੂੰ ਕਹਿੰਦਾ ਫੋਟੋ ਮਸਾਂ ਚਲਾਉਂਦੇ ਆ। ਹੋਰ ਜਗਟ ਭਾਈ ਨੂੰ ਬੜਾ ਸ਼ੌਂਕ ਆ, ਉਹਨੂੰ ਤੇ ਮੈਨੂੰ। ਅਸੀਂ ਜਿੱਥੇ ਅਸੀਂ ਜੇ ਜਾ ਕੇ ਜਾਈਏ ਨਾ, ਫੋਟੋ ਖਿੱਚ ਕੇ ਚਲੋ ਭਾਈ, ਇਹ ਫੋਟੋ ਇਹ ਕਰੀਏ ਅਸੀਂ, ਉਹ ਮੇਰੀਆਂ ਫੋਟੋਆਂ ਮੈਂ ਭਾਈ ਦੀਆਂ, ਉਹਨੂੰ ਬੜਾ ਸ਼ੌਂਕ।
ਖੜਾ ਹੋ, ਵਾਲ ਲੱਗ ਜਾਣਗੇ ਸਾਰੇ, ਖੜਾ।
ਉਹ ਟੋਪੀ ਰੱਖ ਕੇ ਬਹਿ ਗਿਆ, ਮੇਰਾ ਮੂੰਹ ਆ ਗਿਆ। ਆਹੋ ਨਹੀਂ ਭਾਜੀ ਤੇ ਫੋਟੋ ਟੋਪੀ ਰੱਖ ਕੇ ਬਹਿ ਗਿਆ, ਮੇਰੀ ਫੋਟੋ ਨਾ ਆ ਜਾਏ ਕਿਤੇ।
ਵਾਲ ਲੱਗ ਜਾਣਗੇ, ਵਾਲ ਲੱਗਣਗੇ।
ਆਹ ਕਿ ਉਹ ਲੱਗੇ ਹੋਏ ਆ।
ਥੱਲੇ ਵਾਲ ਆ ਕੱਪੜਿਆਂ ਨੂੰ ਲੱਗ ਜਾਣਗੇ, ਖੜੇ ਹੋ ਗਏ।
ਨਵੀਤ ਖੜਾ ਹੈ ਪੁੱਤੂ, ਥੱਲੇ ਮਾਊ ਆ, ਥੱਲੇ ਮਾਊ ਪੁੱਤ, ਖੜਾ ਹੋ ਜਾ।
ਕੀੜੀਆਂ ਕੀੜੀਆਂ।
ਹਾਏ ਕੀੜੀਆਂ ਦੰਦੀ, ਉਧਰ ਕੀੜੀਆਂ ਲੜੀਆਂ ਸੀ ਨਾ ਢਿੱਡੀ ਤੇ, ਹਨਾ? ਖੜੇ ਹੋ ਜਾ। ਆ ਵੇ, ਆ ਵੇ।
ਇੱਥੇ ਲੜੀ।
ਜਿਹੜੇ ਜਿਹੜੇ ਕੈਮਰੇ ਤੋਂ ਡਰਦੇ ਨੇ, ਸਗੋਂ ਅੱਗੇ ਕਰਾਂ। ਜਿਹੜੇ ਆਹ ਕੈਮਰਾ ਸ਼ਾਈ ਪਰਸਨ ਆ ਜੀ, ਦੇਖੋ ਘੁੰਡ ਕੱਢ ਕੇ ਬੈਠੇ। ਉਧਰ ਵੇਖੋ, ਇੱਧਰ ਟੋਪੀ ਲੈ ਦੋਵੇਂ ਜਾਣੇ।
ਮੈਂ ਪੁੱਤ ਥੱਲੇ ਕਦੋਂ ਲੇਟੀ ਜਾਂਦਾ?
ਚਲੋ ਜੀ, ਫੋਟੋ ਕਰੀਏ।
ਮੈਂ ਮੈਂ
ਇਹ ਤਾਂ ਮੇਰਾ ਵੀਡੀਓ ਆ, ਤੂੰ ਆਪਦਾ ਫੋਨ ਫੋਟੋ ਨਾਲ ਹੀ ਮੇਰਾ ਕੈਮਰਾ ਫੜ ਲੇਗਾ ਮਾੜੀ ਜੀ?
ਚਲੋ।
ਮੈਂ ਇੱਕ ਹੱਥ 'ਚ ਮੇਰਾ ਕੈਮਰਾ ਫੜ ਲਈ, ਵੀਡੀਓ ਆਈ ਚੱਲੀ ਜਾਊਗੀ, ਆਈ ਮੇਰੀ ਵੀਡੀਓ ਚੱਲੀ ਜਾਊਗੀ। ਚੰਗਾ, ਆਈ ਫੜ ਲੇਗਾ ਨਾ? ਮੇਰੀ ਵੀਡੀਓ ਦਾ ਧਿਆਨ ਸਿੱਧਾ ਲਾ ਲਈ ਕੈਮਰਾ।
ਪਰ ਤੂੰ ਵੀ ਆ ਜਾ ਪੁੱਤ।
ਤੂੰ ਅੱਗੇ ਆ।
ਆਇਆ ਪੁੱਤ।
ਤੂੰ ਤੂੰ
ਖੜ ਜਾ, ਪਾਪਾ ਨਾਲ।
ਤੂੰ ਇੱਥੇ ਆ, ਪਾਪਾ ਅੱਗੇ ਆ ਜਾ।
ਅੱਗੇ ਇੱਥੇ।
ਆਜਾ।
ਜਾਓ ਮਾਛੜ ਨੂੰ ਮਿਲ ਲਓ, ਮਾਛੜ ਨੂੰ ਮਿਲ ਲਓ, ਮਿਲ ਲਓ ਮਾਛੜ ਨੂੰ, ਜੱਫੀ ਪਾ ਲਓ ਮਾਛੜ ਨੂੰ, ਜੱਪ ਜੇ ਤਾਂ ਜੱਫੀ ਪਾ ਲਓ ਮਾਛੜ ਜੀ ਨੂੰ, ਜੱਫੀ ਪਾ ਲਓ ਮਾਛੜ ਜੀ।
ਚਲਿਏ। ਚੱਲਦੇ ਉਹ ਸਬਰ ਕਰੋ, ਪੂਰੇ ਪੂਰੇ ਪੰਜ ਵਜੇ ਚੱਲਾਂਗੇ। ਪੂਰੇ ਪੂਰੇ ਚੱਲਾਂਗੇ ਕੀ ਪੰਜ ਵਜੇ ਪੂਰੇ ਚੱਲਾਂਗੇ, ਪੰਜ ਵਜੇ।
ਨਹੀਂ ਨਹੀਂ,
ਜਿਹੜੇ
ਕੀ ਟਾਈਮ ਹੋ ਗਿਆ?
ਉਹ ਕਾਰ 'ਚ ਬਹਿ ਬਹਿ ਲੱਗੇ ਦੇਈ ਹੁੰਦੇ ਆ।
ਮੈਂ ਲੱਗੇ ਦੇਵਾਂਗੇ ਨਾਲੇ।
ਮੈਂ ਬਾਹਰ।
ਠੀਕ ਆ, ਆਰਾਮ ਨਾਲ ਜਾਣਾ।
ਕੀ ਬੱਤਰ ਹੈ?
ਕਿੰਨਾ?
ਮਾਮੂ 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 ਦੋ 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 ਦੋ
ਕਿੰਨਾ? ਝਿੜਕਣਾ ਨਹੀਂ ਇਹਨਾਂ ਨੂੰ।
ਨਹੀਂ ਝੜਕਦਾ।
ਠੀਕ ਹੈ ਨਾ?
ਕੋਈ ਨੀ ਝੜਕਦਾ।
ਜਿਹੜੀ ਚੀਜ਼ ਮੈਨੂੰ ਨਾ ਮੈਂ ਲੈ ਕੇ
ਕਾਹਤੋਂ ਸਾਰੇ ਹੈਗੇ ਪੁੱਤ।
ਕੋਈ ਗੱਲ ਨਹੀਂ, ਦਵਾਈ।
ਕੋਈ।
ਕਰੀ ਤਾਂ ਹੈ ਨਹੀਂ।
ਐ।
ਬਾਏ ਕਰ ਦੇ ਕਿ ਬਾਏ। ਕਿਆ ਅੱਜ ਸਾਡੇ ਕੋਲ।
ਚੱਲ ਤੂੰ ਰੱਖ ਲੈ, ਬੜੇ ਵਧੀਆ ਪੈਣਗੇ। ਚੱਲ ਠੀਕ ਆ, ਚੱਲ ਛੁੱਟੀਆਂ ਹੋਈਆਂ ਫਿਰ ਸਾਡੇ ਕੋਲ, ਅਸੀਂ ਲੈ ਜਾਂਗੇ, ਫਿਰ ਫੋਨ ਕਰ ਦੇ।
ਚਲ ਠੀਕ ਹੈ।
ਬਾਏ ਕਰੋ, ਬਾਏ।
ਚੰਗਾ ਪੁੱਤ।
ਰੋ ਨਾ।
ਰੋਣਾ ਨੀ ਗਾ, ਚੁੱਪ ਕਰ ਜਾ।
ਚੁੱਪ ਕਰ ਜਾ।
ਜੀ ਜਿਹੜਾ ਮੀਂਹ ਆ ਸਵੇਰ ਦੇ ਛੇ ਵਜੇ ਦਾ ਸਟਾਰਟ ਹੋਇਆ ਸੀਗਾ ਆਪਣੇ ਘਰ, ਤੇ ਉਦੋਂ ਬਾਅਦ ਥੋੜਾ ਕੁ ਚਿਰ ਅੱਧਾ ਕੁ ਘੰਟਾ ਬੰਦ ਹੋਇਆ ਸੀ, ਸਾਢੇ ਕੁ ਅੱਠ ਦੇ ਕਰੀਬ I think. ਤੇ ਅੱਧਾ ਕੁ ਘੰਟਾ ਬੰਦ ਹੋਣ ਤੋਂ ਬਾਅਦ ਤੇ ਉਦੋਂ ਬਾਅਦ ਉਰੇ ਤੇ ਉਦੋਂ ਦਾ ਮੀਂਹ ਸਟਾਰਟ ਹੋਇਆ ਅਤੇ ਆਪਾਂ ਅੱਜ ਆਏ ਸੀ ਅਬੋਹਰ ਤੇ।
ਤੇ ਹੁਣ ਤੱਕ ਦੇਖ ਲਓ ਹਜੇ ਵੀ ਕਿਣਮਿਣ ਸਟਾਰਟ ਹੈ ਤੇ ਜਿਹੜੀਆਂ ਰੋਡ ਆ ਫੁੱਲ ਆ ਪਾਣੀ ਨਾਲ ਜਮਾਂ, ਤੇ ਮੀਂਹ ਹਜੇ ਤੱਕ ਬੰਦ ਨਹੀਂ ਹੋਇਆ, ਕਿਣਮਿਣ ਹਜੇ ਵੀ ਪੈ ਰਹੀ ਆ। ਤੇ ਇਹਦਾ ਮਤਲਬ ਅੱਜ ਸਾਉਣ ਦੀ ਝੜੀ ਲੱਗੀ ਉਹ ਕਹਿ ਸਕਦੇ ਆਪਾਂ। ਤੇ ਆਪਾਂ ਅੱਜ ਆਏ ਸੀ, ਤੁਹਾਨੂੰ ਪਤਾ, ਤੁਹਾਨੂੰ ਕਲਿੱਪਸ ਵਿੱਚ ਦੇਖੀ ਜਾਊਗਾ ਆਪਾਂ ਕਿਉਂ ਆਏ ਸੀ, ਕਿਉਂਕਿ ਆਪਾਂ ਅੱਜ ਆਏ ਸੀ ਭਾਜੀ ਨੂੰ ਤੋਰਨ, ਮਤਲਬ ਆਪਣੀ ਭੈਣ ਦੇ ਘਰ ਵਾਲਾ ਮਤਲਬ ਜੀਜਾ ਜੀ ਨੂੰ ਬਾਹਰ ਰਸਤੇ ਤੋਰਨ ਆਏ ਸੀ। ਉਹਨਾਂ ਨੇ ਜਾਣਾ ਸੀ ਬਾਹਰ ਤੇ ਉਹ ਆਪਾਂ ਨੂੰ ਉਹਨਾਂ ਨੇ ਇੱਥੋਂ ਜਾਣਾ ਸੀ ਸਿੱਧਾ ਚੰਡੀਗੜ੍ਹ। ਤੇ ਸੋ ਆਪਾਂ ਉਹਨਾਂ ਨੂੰ ਤੋਰਨ ਆਏ ਸੀ, ਮਿਲਣ ਆਏ ਸੀਗੇ। ਚਲੋ ਜੀ, ਉਹਨਾਂ ਦੀ ਜਰਨੀ ਹੈ। ਚਲੋ ਜੀ, ਬਾਕੀ ਫਿਰ ਬੱਚਿਆਂ ਵਾਸਤੇ ਨਾ ਬਹੁਤ ਕੁਝ ਕਰਨਾ ਪੈਂਦਾ ਹੁੰਦਾ ਤੇ ਬੱਚਿਆਂ ਦੀ ਖਾਤਰ ਫਿਰ ਮਾਂ ਪਿਓ ਨੂੰ ਤਾਂ ਦੇਖਣਾ ਹੀ ਪੈਂਦਾ। ਦੇਖੋ ਮੀਂਹ ਵੀ ਕਿੰਨਾ ਫਾਸਟ ਹੈ, ਮੀਂਹ ਤਾਂ ਰੁਕਣ ਦਾ ਨਾਮ ਨਹੀਂ ਲੈ ਰਿਹਾ ਬਿਲਕੁਲ ਵੀ। ਤਾਂ ਹੀ ਮੈਂ ਸ਼ੀਸ਼ੇ ਤੇ ਕੈਮਰਾ ਕੀਤਾ ਹੋਇਆ ਕਿ ਤੁਸੀਂ ਮੀਂਹ ਵੀ ਦੇਖੀ। ਚਲੋ ਚਲੋ ਗੱਲਾਂ ਤਾਂ ਆਪਾਂ ਕਰੀ ਜਾਂਦੇ, ਮੀਂਹ ਪੈ ਰਿਹਾ ਦੇਖੋ ਫੁੱਲ।
ਨਾ ਪੁੱਤਰ।
ਮੈਨੂੰ ਲੱਗਦਾ ਇੱਧਰ ਤਾਂ ਬਾਹਲੀ ਝੜੀ ਲੱਗੀ ਵੀ ਆਪਣੇ ਵਾਲੇ ਬੰਨੇ ਨਾ, ਦੇਖਿਓ ਬਾਹਲੀ ਹੈ ਇੱਧਰ ਤਾਂ, ਕਾਲਾ ਹੋਇਆ ਪਿਆ ਅੱਗੋਂ ਜਮਾਂ। ਸਾਉਣ ਦੀ ਝੜੀ ਲੱਗੀ ਪਈ ਆ, ਬਹੁਤ ਜ਼ਿਆਦਾ ਤੇਜ਼ ਹੈ ਜੀ ਮੀਂਹ ਇੱਥੇ ਤਾਂ।
ਆ ਚਲਾਉਂਦੇ ਨਹੀਂ ਪੁੱਤ।
ਉੱਥੇ ਸਟਾਰਟਿੰਗ 'ਚ ਤਾਂ ਬੋਰ ਹੈ ਨਹੀਂ ਸੀਗਾ ਆਪਣੇ, ਇੱਕ ਛੋਟੀ ਮੋਟੀ ਕਿਣਮਣੀ ਸੀ ਤੇ ਇੱਥੇ ਤਾਂ ਬਹੁਤ ਜ਼ਿਆਦਾ ਮੀਂਹ ਆ। ਲਓ ਜੀ, ਪੈਦਲ ਯਾਤਰਾ ਚੱਲ ਰਹੀ ਹੈ ਚਿੰਤਪੁਰਨੀ ਮਾਤਾ ਦੀ। ਲੋਕ ਨਾ ਪੈਦਲ ਚੱਲ ਕੇ ਜਾ ਰਹੇ ਨੇ, ਬਹੁਤ ਲੋਕ ਜਾ ਰਹੇ ਨੇ। ਇੱਧਰੋਂ ਵੀ ਉਹ ਇੱਧਰੋਂ ਪਤਾ ਨਹੀਂ ਕਿਹੜੇ ਜਾਈ ਜਾਂਦੇ ਸੀ ਨਾ, ਆਹ ਤਾਂ ਮੈਂ ਪੜ੍ਹ ਲਿਆ। ਇੱਧਰਲੇ ਹੁਣ ਜਿਹੜੇ ਵਾਪਸੀ ਤੇ ਜਾ ਰਹੇ ਨੇ, ਇਹ ਤਾਂ ਜਾ ਰਹੇ ਸੀ ਚਿੰਤਪੁਰਨੀ ਮਾਤਾ ਦੀ ਪੈਦਲ ਯਾਤਰਾ ਸੀ, ਲੈ ਪੈਦਲ ਜਾਣਾ ਚਿੰਤਪੁਰਨੀ ਮਾਤਾ ਦੇ, ਖਬਰੇ ਕਿੰਨੇ ਦੇ। ਆਹ ਪਤਾ ਨਹੀਂ ਕਿੱਧਰ ਇੱਕ ਪੁਲ ਜਾ ਕੱਢਤਾ, ਹਜੇ ਤੱਕ ਨਹੀਂ ਪਤਾ ਲੱਗਾ ਕਿੱਧਰ ਆ ਨਾ ਜਾਂਦਾ। ਡੈਡੀ ਨੂੰ ਪੁੱਛਾਂਗੇ, ਕਦੇ ਪੁੱਛੇ ਨਹੀਂ ਕਿੱਧਰ ਨੂੰ ਜਾਊਗਾ। ਖੇਤਾਂ ਵਿੱਚ ਦੀ ਨਵਾਂ ਪੁਲ ਕੱਢਤਾ, ਇਹ ਪਤਾ ਨਹੀਂ ਕਿੱਧਰ ਦੀ ਜਾਊਗਾ, ਕਿਵੇਂ ਹਨਾ। ਇਹਨਾਂ ਦਾ ਕੰਮ ਬਹੁਤ ਮੁਸ਼ਕਲ ਆ।
ਚਲੋ।
ਇਹ ਵੱਡੀ ਯਾਤਰਾ ਇਹ ਮੇਰੇ ਅਕੋਰਡਿੰਗ ਸਾਲਾਸਰ ਚੱਲੇ ਆ ਮੈਨੂੰ ਲੱਗਦਾ, ਕਿਉਂਕਿ ਇੱਧਰ ਤਾਂ ਸਾਲਾਸਰ ਹੀ ਆ, ਤੁਰ ਕੇ ਜਾਂਦੇ ਹੋਣਗੇ।
ਦੇਖੋ। ਆ ਭੋਲੇਨਾਥ ਦਾ ਹੀ ਆ।
ਭੋਲੇਨਾਥ ਦਾ ਇਹ ਸਾਲਾਸਰ ਹੀ ਚੱਲੇ ਆ, ਹਨੂੰਮਾਨ ਜੀ ਦਾ ਇਹ ਚੱਲੇ ਸਾਲਾਸਰ ਦੀ ਯਾਤਰਾ, ਪੈਦਲ ਯਾਤਰਾ ਚੱਲੇ ਆ।
ਹੂੰ।
ਨਾਲ ਐ ਤਾਂ ਚੀਜ਼ਾਂ ਹੈਗੀਆਂ ਜਿਹੜੇ ਥੱਕ ਜਾਂਦੇ ਆ, ਜਿਵੇਂ ਟਰੱਕ ਮਤਲਬ ਵਹੀਕਲਸ ਹੈਗੇ ਨਾਲ, ਵੱਡੀਆਂ ਕਾਰਾਂ ਜੀਪਾਂ ਸਭ ਹੈਗੀਆਂ ਨੇ।
ਆਓ ਸਭ ਸਾਰੇ ਨਾਲ।
ਤੇ ਅੱਗੇ ਹਜੇ ਨਾ ਮੇਰੇ ਕੋਲ ਇੱਕ ਕਲਿੱਪ ਲਈ ਨਹੀਂ ਗਈਗੀ। ਜੀ ਆਪਾਂ ਪਹੁੰਚ ਗਏ ਥਰਮਲਾ ਕੋਲ ਤੇ ਬਸ ਚੱਲਦੇ ਹੁਣ ਆਪਾਂ ਘਰ ਨੂੰ। ਇੱਥੇ ਮੀਂਹ ਘੱਟ ਆ, ਉੱਧਰ ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਆ। ਸੁਬਾਹ ਇੱਧਰ ਸੀਗਾ ਨਾ ਜਿਵੇਂ, ਬਟ ਇੱਥੇ ਤਾਂ ਇੰਨਾ ਜ਼ਿਆਦਾ ਲੱਗ ਨਹੀਂ ਰਿਹਾ ਜਿਸ ਹਿਸਾਬ ਨਾਲ ਤੁਹਾਨੂੰ ਵੀ ਦਿਖਦਾ ਹੋਣਾ। ਸੁਬਾਹ ਸੁਬਾਹ ਜਿਹੜਾ ਪੈ ਗਿਆ ਪੈ ਗਿਆ, ਉੱਧਰ ਤਾਂ ਹੁਣ ਹੁਣ ਬਹੁਤ ਤੇਜ਼ ਹੋ ਗਿਆ। ਫੋਨ ਆਇਆ ਸੀ ਡੈਡੀ ਦਾ, ਕਹਿੰਦੇ ਮੀਂਹ ਇੰਨਾ ਤੇਜ਼ ਆ ਨਾ, ਫੁੱਲ ਤੇਜ਼ ਆ ਹੁਣ ਤਾਂ ਮੀਂਹ ਕਹਿੰਦੇ। ਚਲੋ ਜੀ ਬਸ ਆਪਾਂ ਹੁਣ ਹੌਲੀ ਹੌਲੀ ਪਹੁੰਚਦੇ ਹਾਂ, ਆਪਾਂ ਜਾਂਦੇ ਹਾਂ ਘਰ ਨੂੰ।
ਕਿੱਥੇ ਜਾਂਦੇ, ਸਮਝ ਤੋਂ ਪਰੇ ਆ ਨਾ। ਇਹ ਤਾਂ ਮੰਦਰ ਤਾਂ ਨਹੀਂ ਚੱਲੇ ਆਪਣੇ ਹਨੂਮਾਨ ਦੇ, ਆਪਣੇ ਮੰਡੀ ਤਾਂ ਨੀ ਚੱਲੇ। ਹੂੰ
ਹੈਂ?
ਬਣਾਏ ਤਾਂ ਦੇ ਕਿੰਨੇ ਸੋਹਣੇ ਆ ਨਾ।
Two, one, two,
ਮੈਨੂੰ ਤਾਂ ਲੱਗਦਾ ਮੰਦਰ ਹੀ ਜਾਣਾ ਇਹਨਾਂ ਨੇ। ਹੂੰ ਇਹ ਭਾਰੇ ਹੋਣਗੇ ਨਾ।
ਨਹੀਂ ਨਹੀਂ, ਉਹੀ ਆ ਭਾਰੇ।
ਕਿਉਂ ਹੀ ਆ?
ਵੇਖੀ ਗੱਡੀ ਕਾਰ ਵਾਲਾ ਕਿੱਧਰ ਲਈ ਜਾਂਦਾ ਆ, ਕਾਰ ਵਾਲਾ ਕਿੱਧਰ ਲਈ ਜਾਂਦਾ। ਸਿਆਣਾ ਬੈਣਾ ਬੁੜਾ ਗਾ ਹੈ। ਕੋਈ ਇੰਡੀਕੇਟਰ ਨਹੀਂ ਦਿੱਤਾ।
ਆਈ ਆ। ਹਾਂ ਦੇਖੀ, ਆਉਂ ਡੰ ਆਉਂ ਆਏ ਆ, ਬਾਹਾਂ ਤੇ ਟੰਗੀ ਰੱਖਣੇ ਆ। ਔਖਾ ਤਾਂ ਹੈ,
ਦੂਰਾ
ਨਾਲੇ ਕੀ ਪਤਾ ਕਿੱਥੋਂ ਤੱਕ ਦਾ ਸਫ਼ਰ ਤੈਅ ਕਰਕੇ ਆਏ ਆ।
ਉਹਦੇ ਕਾਇਮ ਬਦਲ ਜਾਂਦੇ ਆ ਨਾ।
ਸੇਵਾ ਏ ਸੇਵਾ। ਲੋਕ ਕਹਿੰਦੇ
ਬਠਿੰਡਾ ਬਠਿੰਡੇ ਵਾਲੇ ਆ ਸਾਰੇ, ਮੰਡੀ ਮੁੰਡੀ ਵਾਲੇ ਵੀ ਅੱਧੇ ਤਾਂ ਮੈਂ ਦੇਖਿਆ ਵਿੱਚ ਮੰਡੀ ਮੁੰਡੀ ਉੱਥੇ ਫਿਰ
ਹੈ। ਅੱਛਾ, ਆਹ ਦੀ ਪੈਦਲ ਆ ਕਾਵੜ ਯਾਤਰਾ ਹਰਿਦੁਆਰ ਸੇ ਹਰਿਦੁਆਰ ਸੇ ਹਰਿਦੁਆਰ ਤੋਂ ਆਏ ਆ ਲੋਕ ਸੇ ਗੋਨਿਆਣਾ ਮੰਡੀ ਤੱਕ, ਆਪਣੇ ਮੰਦਰ ਤੱਕ ਚੱਲੇ ਆ। ਹਰਿਦੁਆਰ ਤੋਂ ਆਏ ਆ ਲੋਕ। ਹਾਏ ਪੈਦਲ ਯਾਤਰਾ
ਬੰਦਾ ਦੇਖਿਆ ਵਿੱਚੋਂ ਮੈਂ ਯਾਰ ਸਾਰੇ ਮੰਡੀ ਬਠਿੰਡੇ ਮੰਡੀ ਬਠਿੰਡੇ ਮੰਡੀ ਦੇਖਿਆ।
ਹੈਂ। ਜਾਂ ਲੋਕ ਆਏ ਇੱਥੋਂ ਜਾਂਦੇ ਹੋਣੇ ਆ ਕਿਸ ਚੀਜ਼ ਤੇ, ਉੱਥੋਂ ਉੱਥੋਂ ਹਰਿਦੁਆਰ ਤੋਂ ਆਹ ਚੀਜ਼ ਬਣਾ ਕੇ ਇੱਥੇ ਲੈ ਕੇ ਆਉਂਦੇ ਹੋਣਗੇ, ਉੱਥੋਂ ਪੈਦਲ ਯਾਤਰਾ ਹੋਊਗੀ, ਐਂ ਹੋਊਗੀ ਮੇਰੇ ਹਿਸਾਬ ਨਾਲ।
ਵੇਖੋ।
ਚਲੋ ਜੀ, ਟਾਈਮ ਹੋ ਗਿਆ ਸੱਤ ਵੱਜ ਕੇ ਸਤਾਰਾਂ ਮਿੰਟ ਤੇ ਆਪਾਂ ਹੁਣ ਘਰ ਜਾਂਦੇ ਜਾਂਦੇ ਆਪਾਂ ਨੂੰ ਸਾਢੇ ਸੱਤ ਦੇ ਕਰੀਬ ਹੋ ਹੀ ਜਾਣਗੇ। ਤੇ ਚਲੋ ਜੀ, ਹੁਣ ਘਰ ਜਾ ਕੇ ਤਾਂ ਆਪਣੀ ਮੁਲਾਕਾਤ ਨਹੀਂ ਹੋ ਸਕਦੀ, ਆਪਣੀ ਕਲਿੱਪ ਨਹੀਂ ਲਈ ਜਾਣੀ, ਕਿਉਂਕਿ ਨਾ ਇੱਕ ਤਾਂ ਆਪਾਂ ਵੀਡੀਓ ਐਡੀਟਿੰਗ ਕਰਕੇ ਵਲੌਗ ਵੀ ਅਪਲੋਡ ਕਰਨਾ, ਕਿਉਂਕਿ ਸਾਢੇ ਸੱਤ ਦਾ ਟਾਈਮ ਹੋ ਜਾਣਾ ਆਪਾਂ ਨੂੰ ਘਰ ਜਾਂਦਿਆਂ। ਹਜੇ ਐਡੀਟਿੰਗ ਵਗੈਰਾ ਪਈ ਆ, ਸੋ ਆਪਾਂ ਵਲੌਗ ਨੂੰ ਐਡਿਟ ਕਰਕੇ ਤੇ ਆਪਾਂ ਤੁਹਾਡੇ ਨਾਲ ਪਹੁੰਚਦਾ ਕਰਾਂਗੇ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਹੋਪ ਕਰਦੇ ਹਾਂ ਕਿ ਅੱਜ ਵਾਲਾ ਵਲੌਗ ਤੁਹਾਨੂੰ ਬਹੁਤ ਵਧੀਆ ਹੋਊਗਾ ਤੇ ਇਸੇ ਤਰ੍ਹਾਂ ਵਧੀਆ ਵਧੀਆ ਵਲੌਗ ਕੋਸ਼ਿਸ਼ ਕਰਿਆ ਕਰਾਂਗੇ ਵਧੀਆ ਤੋਂ ਵਧੀਆ ਤੁਹਾਡੇ ਲਈ ਵਲੌਗ ਤਿਆਰ ਕਰਕੇ। ਚਲੋ ਜੀ, ਮਿਲਦੇ ਫਿਰ ਨੈਕਸਟ ਵੀਡੀਓ ਦੇ ਨਾਲ।
Okay.